ਵਾਖਰੂ ਦੇਣੀ ਚੜ ਗਿਆ। ਵਾਖਰੂ ਮਾਲਕਾ ਸੁੱਖ ਰੱਖੀ, ਮੇਰੀ ਨੇੜੇ ਹੋ ਕੇ ਸੁਣੀ ਮਾਲਕਾ। ਸੱਚੇ ਪਾਤਸ਼ਾਹ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ। ਪਤਾ ਨਹੀਂ ਵੱਡੀ ਉੱਠੀ ਨਹੀਂ ਜਾਪਦੀ। ਮੈਂ ਹਾਂ ਉੱਠ ਖਲੋਤੀ ਨਹੀਂ ਜਾਪਦੀ, ਧਾਰਾਂ ਵੀ ਨਹੀਂ ਕੱਢੀਆਂ। ਵੇਖਾਂ ਉੱਠ ਕੇ, ਸੁੱਤੀ ਅਜੇ ਅੱਧੇ ਦਿਨ ਤੱਕ ਲੱਤਾਂ ਵਿਛਾ ਕੇ ਕਿਤੇ। ਵੇਖ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਇਹਨੂੰ ਕਿਤੇ ਕੋਈ ਸ਼ਰਮ ਆ ਹੈ ਹੀ ਨੀ ਗੀ ਵੀ ਕਿਤੇ ਉਹ ਗੱਲ ਵੀ ਡੰਗਰ ਵੱਛੇ ਨੂੰ ਪੱਠਾ ਵੀ ਪਾਉਣਾ, ਧਾਰਾਂ ਕੱਢਣ ਵਾਲੀਆਂ ਵਾ। ਬੇਫਿਕਰੀ ਹੋ ਕੇ ਸੁੱਤੀ ਕਿੱਦਾਂ ਘੋੜੇ ਵੇਚ ਕੇ, ਸ਼ਰਮ ਲਾਈ ਇਹਨੇ ਕਿਤੇ। ਇਹਨੂੰ ਬਿਮਾਰੀ ਵੇਖ ਕਿੱਦਾਂ ਪਈ, ਕਿੱਦਾਂ ਆਕੜ ਕੇ ਪਈ। ਇਹਨੂੰ ਕੋਈ ਪਤਾ ਨਹੀਂ ਵੀ ਲਾਗੇ ਕੋਈ ਬੋਲਣ ਡਿਆ ਚਾਹੇ ਨਹੀਂ ਬੋਲਣ ਡਿਆ। ਮਰਿਆ ਵਾਂਗੂ ਪਈ। ਤੈਨੂੰ ਤਾਂ ਮੈਂ ਠਾਲਦੀ, ਖਲੋ ਜਾ ਸਾਲਾ ਜਰਾ ਕੁ। ਨੀ ਉੱਠਾਂ ਤਾਂ, ਤੈਨੂੰ ਕਾਹਦੀਆਂ ਨੀਂਦਰਾਂ ਚੜੀਆਂ ਵਾ? ਹੈ ਤੈਨੂੰ ਨੀ ਪਤਾ ਧਾਰਾਂ ਕੱਢਣ ਵਾਲੀਆਂ ਵਾ? ਕਿੱਡਾ ਦਿਨ ਆਇਆ ਉੱਤੇ ਹੈ, ਬਾਹਰ ਵੇਖ ਕਿੱਦਾਂ ਧੁੱਪ ਲੱਗੀ ਤੇ ਤੂੰ ਅੰਦਰ ਸੁੱਤੀ ਆ। ਕੋਈ ਸ਼ਰਮ ਹੈ ਕਿ ਨਹੀਂ ਹੈ? ਮਰਿਆ ਵਾਂਗੂ ਸੁੱਤੀ। ਕਿੰਨਾ ਮੈਂ ਬੋਲ ਕੇ ਗਈ, ਕਿਤੇ ਹਿੱਲੀ ਜੁੱਲੀ ਨਹੀਂ ਕਿਤੇ, ਐਡੀ ਬੇਫਿਕਰੀ ਕਿਤੇ।
ਮੰਮੀ, ਮੈਨੂੰ ਤਾਂ ਰਾਤ ਦਾ ਬੁਖਾਰ ਚੜਿਆ ਵਾ।
ਲੈ ਆ ਨਵਾਂ ਬਹਾਨਾ, ਰੋਜ਼ ਤੈਨੂੰ ਬੁਖਾਰ ਹੀ ਚੜਿਆ ਰਹਿੰਦਾ, ਤੈਨੂੰ ਤਈਆ ਚੜਿਆ ਹੀ ਰਹਿਣਾ ਵਾ, ਤੇਰਾ ਨਹੀਂ ਤਈਆ ਲੱਥਣਾ ਕਿਤੇ।
ਮੰਮੀ, ਮੈਨੂੰ ਸੱਚੀ ਬੁਖਾਰ ਚੜਿਆ ਤਾਂ ਹੀ ਨਹੀਂ ਮੇਰੇ ਕੋਲ ਉੱਠਿਆ ਗਿਆ, ਨਹੀਂ ਤੇ ਤੁਹਾਨੂੰ ਪਤਾ ਮੈਂ ਤੇ ਪੰਜ ਵਜੇ ਉੱਠ ਜਾਂਦੀ ਆ।
ਉੱਠ ਕੇ ਤੇ ਧਾਰਾਂ ਕੱਢ, ਗੋਲੀ ਨਹੀਂ ਵੱਜੀ ਤੈਨੂੰ? ਕਿੱਡੇ ਚਲਿੱਤਰ ਕਰਦੀ ਤੂੰ, ਚਲਿੱਤਰਾਂ ਹੱਥੀ ਕਿਤੇ। ਕੋਈ ਕੰਮ ਨਹੀਂ ਕਾਰ ਨਹੀਂ ਤੇ ਉਹ ਗੱਲ ਵੀ ਬਹਾਨੇ ਲੱਭਦੀ ਅੰਦਰ ਸੌਣ ਦੇ। ਚੱਲ ਉੱਠ, ਕੰਮ ਕਰ, ਧਾਰਾਂ ਕੱਢ ਜਾ ਕੇ, ਸੌ ਕੰਮ ਕਰਨ ਵਾਲਾ ਪਿਆ ਵਾ। ਗੋਲੀ ਵੱਜੀ ਤੈਨੂੰ ਕਿਤੇ। ਵੇ ਕਿੱਦਾਂ ਫੜ ਫੜ ਉੱਠਦੀ, ਜਿੱਦਾਂ ਬਿਮਾਰ ਹੁੰਦੀ ਬੜਿਆ ਚਿਰਾਂ ਦੀ ਕਿਤੇ। ਛੇਤੀ ਆ ਜਾ ਬਾਹਰ। ਐ ਵੇਲੇ ਲੋਕੀ ਕੰਮ ਕਰ ਲੈਂਦੇ, ਇਹ ਉੱਠ ਸੁੱਤੀਆਂ ਨਹੀਂ ਉੱਠਦੀ ਕਿਤੇ।
ਹਾਂ ਹਾਏ, ਮੈਂ ਤੇ ਸਾਰੇ ਭਾਂਡੇ ਮਾਂਜ ਕੇ ਸੁੱਤੀ ਸੀ ਰਾਤੀ, ਇੰਨੇ ਭਾਂਡੇ ਭੰਡੋਰ ਕਿੱਥੋਂ ਆ ਗਈ ਆ?
ਪਹਿਲਾਂ ਚਾਹ ਧਰ ਲੈਨੀ ਆ, ਬਾਅਦ ਚ ਹੀ ਭਾਂਡੇ ਮਾਂਜਦੀ ਆ।
ਨਹੀਂ ਅਜੇ ਚਾਹ ਧਰੀ ਨੀ ਗੀ, ਉਹ ਵੇਲਾ ਆ ਗਿਆ ਆ ਚਾਹ ਪੀਣ ਦਾ ਟਾਈਮ ਆ।
ਮੰਮੀ ਮੂੰਹ ਧੋ ਕੇ ਹੀ ਆਉਣਾ ਸੀ, ਏਦਾਂ ਚੌਂਕੇ ਚ ਵੜ ਜਾਂਦੀ ਫੇਰ ਵੀ ਤੁਸੀਂ ਗੁੱਸਾ ਕਰਨਾ ਸੀ। ਨਾਲੇ ਇੰਨੇ ਭਾਂਡੇ ਮੈਂ ਤਾਂ ਸਾਰੇ ਰਾਤੀ ਮਾਂਜ ਕੇ ਸੁੱਤੀ ਸੀ।
ਅੱਛਾ, ਤਾਂ ਹੁਣ ਭਾਂਡੇ ਵੇਖਣ ਡਈ ਆ। ਉਹ ਨਿੱਕੀ ਨੂੰ ਉਹ ਗੱਲ ਤੇਰੀ ਦਰਾਣੀ ਕਹਿੰਦੀ ਮੈਨੂੰ ਭੁੱਖ ਲੱਗੀ ਆ, ਤੇ ਉਹਨੂੰ ਮੈਂ ਮੈਗੀ ਬਣਾ ਕੇ ਦਿੱਤੀ ਤੇ ਭਾਂਡੇ ਤਾਂ ਹੋ ਗਏ। ਤੇ ਫੇਰ ਕੀ ਹੋਇਆ ਭਾਂਡੇ? ਤੈਨੂੰ ਉਠਾ ਲਿਆ ਤੇ ਨਹੀਂ ਨਾ ਰਾਤ ਮੈਂ?
ਮੰਮੀ ਠਾਲਿਆ ਨਹੀਂ ਆ, ਮੈਨੂੰ ਪਤਾ ਵਾ, ਤੇ ਪਰ ਰੋਟੀ ਤੇ ਸਾਰੇ ਖਾ ਕੇ ਸੁੱਤੇ ਸੀ ਤੇ ਮੈਗੀ ਦੀ ਤੇ ਕੋਈ ਲੋੜ ਹੀ ਨਹੀਂ ਸੀ।
ਅੱਛਾ, ਤਾਂ ਹੁਣ ਤੇਰੀ ਤੇਰਾ ਪੁੱਛੇ ਤੋਂ ਬਗੈਰ ਮੈਂ ਉਹਨਾਂ ਨੂੰ ਕੋਈ ਬਣਾ ਕੇ ਵੀ ਨਹੀਂ ਦੇ ਸਕਦੀ। ਲੋੜ ਨਹੀਂ, ਲੋੜ ਹੀ ਤੇ ਉਹਨੇ ਮੰਗੀ, ਉਹਨੂੰ ਭੁੱਖ ਲੱਗੀ ਹੋਊਗੀ। ਕਿੱਡੀਆਂ ਲੋੜਾਂ ਵੇਖਦੀ ਫਿਰਦੀ ਆ। ਚਾਹ ਦਾ ਟਾਈਮ ਨਾ। ਕਿੱਡੀ ਜਿੱਲੀ ਆ ਤੂੰ, ਨਕੰਮੀ ਐਨੀ ਆ ਨਾ, ਕੋਈ ਗੱਲ ਕਰਨ ਵਾਲੀ ਨਹੀਂ। ਢੀਠ ਵਾਂ ਤੂੰ, ਢੀਠ ਜਿਹਨੂੰ ਕਹਿੰਦੇ। ਜਿੰਨਾ ਕਾ ਕੰਮ ਦੱਸੋ ਉਹਨਾਂ ਕਿ ਤੂੰ ਕਰਨਾ ਵਾ। ਹਰ ਵੇਲੇ ਉਹ ਗੱਲ ਗੋਲੀ ਰੇੜਦੀ ਰਹਿੰਦੀ
ਗੁਰਮੀਤ, ਤੈਨੂੰ ਕਿੱਦਾਂ ਦਾ ਲੱਗਾ ਘਰ ਬਾਰ? ਸੋਹਣਾ ਲੱਗਾ?
ਵਧੀਆ ਘਰ, ਸਾਡਾ ਘਰ ਬਾਰ ਤੇ ਸਾਨੂੰ ਚੰਗਾ ਨਹੀਂ ਲੱਗੂਗਾ?
ਕੀ ਮਤਲਬ ਆ ਤੇਰਾ? ਮੈਂ ਤਾਂ ਓਦਾਂ ਪੁੱਛਣ ਡਈ ਆ, ਮੈਂ ਚੱਲ ਨਵੀਂ ਵਿਆਹੀ ਆਈ ਆ, ਪੁੱਛ ਲਾਂ ਸੁਭਾਅ ਸੁਭੂ ਤੈਨੂੰ ਕਿੱਦਾਂ ਦਾ ਲੱਗਾ ਸਾਰਿਆਂ ਦਾ, ਬਾਕੀ ਘਰ ਬਾਰ ਸੋਹਣਾ ਲੱਗਾ ਵਾ?
ਮੇਰਾ ਘਰ ਆ ਤੇ ਮੇਰਾ ਘਰ ਮੈਨੂੰ ਸੋਹਣਾ ਨਹੀਂ ਲੱਗੂਗਾ, ਹੋਰ ਤੈਨੂੰ ਸੋਹਣਾ ਲੱਗੂਗਾ? ਤੇਰੀ ਜਿੰਨੀ ਕੁ ਔਕਾਤ ਆ ਨਾ, ਮੈਨੂੰ ਪਤਾ ਲੱਗ ਗਿਆ। ਇੱਕ ਕੰਮ ਵਾਲੀ ਆ ਨਾ ਤੇ ਕੰਮ ਵਾਲੀ ਬਣ ਕੇ ਰਹੋ, ਠੀਕ ਆ? ਬਹੁਤਾ ਇੰਟਰਫੇਅਰ ਕਰਨ ਦੀ ਲੋੜ ਨਹੀਂ ਤੈਨੂੰ। ਮੈਨੂੰ ਮੰਮੀ ਨੇ ਵੀ ਦੱਸਤਾ, ਮਣੀ ਨੇ ਵੀ ਦੱਸਤਾ ਕਿ ਜਿੰਨੀ ਕੁ ਤੁਹਾਨੂੰ ਇੱਜ਼ਤ ਦੇਣੀ ਆ, ਠੀਕ ਆ ਨਾ?
ਤੇ ਫਿਰ ਕੀ ਹੋਇਆ, ਘਰ ਦਾ ਕੰਮ ਵਾ, ਸਹੀ ਦੁਨੀਆ ਹੀ ਕਰਦੀ ਆ ਤੇ ਮੈਂ ਵੀ ਕਰਦੀ ਆ, ਤੇ ਨਾਲੇ ਮੈਂ ਤੇ ਕਰਦੀ ਆ ਚਾਅ ਦੇ ਨਾਲ, ਸਹੀ ਦੁਨੀਆ ਹੀ ਕਰਨ ਡਈ ਆ ਨਾ ਕੰਮ।
ਬਸ ਜਿਹੜਾ ਚਾਅ ਤੁਹਾਨੂੰ ਹੈਗਾ ਨਾ, ਉਹ ਚਾਅ ਲਓ ਆਪਣਾ ਤੇ ਕੰਮ ਕਰੋ। ਮੇਰੇ ਨਾਲ ਨਾ ਬਹੁਤਾ ਕੰਪੇਅਰ ਕਰਨ ਦੀ ਆਪਣੇ ਆਪ ਨੂੰ ਕੋਸ਼ਿਸ਼ ਨਾ ਕਰੋ। ਜ਼ਿਆਦਾ ਮੇਰਾ ਦਿਮਾਗ ਵੀ ਨਾ ਖਾਓ। ਮੈਂ ਨਹੀਂ ਪਸੰਦ ਕਰਦੀ ਤੁਹਾਡੇ ਨਾਲ ਗੱਲ ਕਰਨਾ। ਮੈਨੂੰ ਘਰ ਦੇ ਮੈਂਬਰਾਂ ਦੀ ਜਿੰਨਾਂ ਦੀ ਲੋੜ ਆ ਨਾ, ਉਹਨਾਂ ਨੇ ਮੈਨੂੰ ਦੱਸਤਾ। ਬਸ ਉਹਨਾਂ ਦੇ ਪਿਆਰ ਦੀ ਮੈਨੂੰ ਲੋੜ ਆ। ਤੁਹਾਡੀ ਜ਼ਿਆਦਾ ਮੈਨੂੰ ਨਾ ਆ ਹੈਲਪ ਦੀ ਲੋੜ ਨਹੀਂ ਹੈਗੀ। ਆਪਣਾ ਕੰਮ ਕਰੋ ਜਾ ਕੇ।
ਹਾਏ ਗੁਰਮੀਤ, ਆ ਨੋਵਾਸ ਕਿੰਨੀ ਸੱਜਣ ਡਈ ਨਾ, ਕਿੰਨੇ ਸੋਹਣੇ ਹੱਥ ਵਾ।
ਛੇ ਛੇ ਗੋਹੇ ਦੀ ਸਮੈਲ ਆਉਣ ਡਈ ਆ ਤੇਰੇ ਕੋਲੋਂ। ਤੇਰੀ ਹਿੰਮਤ ਕਿੱਦਾਂ ਹੋਈ ਮੇਰਾ ਹੱਥ ਫੜਨ ਦੀ?
ਨਹੀਂ ਤੈਨੂੰ ਮੈਂ ਕੀ ਸਮਝਾ ਕੇ ਗਈ ਹਾਂ, ਤੈਨੂੰ ਸਮਝ ਲੱਗਦੀ?
ਮੰਮੀ ਕੀ ਸਮਝ ਨੀ ਲੱਗਦੀ?
ਤੈਨੂੰ ਮੈਂ ਕਿਹਾ ਸੀ ਮੇਰੇ ਲਾਗੇ ਨਹੀਂ ਆਉਣਾ, ਤੂੰ ਉਹਦੇ ਸਿਰ ਤੇ ਚੜ ਕੇ ਖਲੋਤੀ ਆ।
ਮੰਮੀ ਫੇਰ ਕੀ ਆ, ਮੇਰੀ ਭੈਣਾਂ ਵਰਗੀ ਆ। ਗਾ-
ਉਹ ਬਸ ਬਸ, ਮੇਰੀ ਭੈਣਾਂ ਵਰਗੀ। ਉਹ ਮੇਰੀ ਭੈਣ ਨਾਲ ਕੰਪੇਅਰ ਆਪਣੇ ਆਪ ਨੂੰ, ਫੇਰ ਉਹ ਗੱਲ। ਕਿੱਥੇ ਮੇਰੀ ਭੈਣ ਤੇ ਕਿੱਥੇ ਤੂੰ, ਆਪਣੀ ਔਕਾਤ ਵੇਖ। ਵੇਖ ਲੋ ਮੰਮੀ ਜੀ ਕਿੱਦਾਂ ਦੀਆਂ ਗੱਲਾਂ ਕਰਦੀ ਆ।
ਜਾ ਕੇ ਤੇ ਕੰਮ ਕਰਿਆ ਕਰ, ਇਹਦੇ ਵੱਲ ਨਾ ਧਿਆਨ ਰੱਖਿਆ ਕਰ। ਤੇ ਮੈਂ ਕਿੰਨੀ ਵਾਰ ਕਿਹਾ ਵੀ ਇਹਦੇ ਇਰਦ ਗਿਰਦ ਨਾ ਫਿਰਕਿਆ ਕਰ, ਤੇ ਤੂੰ ਉੱਤੇ ਹੀ ਚੜੀ ਰਹਿਨੀ ਉਹਦੇ।
ਮੰਮੀ ਜੀ ਮੈਨੂੰ ਸ਼ਕਲ ਪਸੰਦ ਨਹੀਂ ਹੈਗੀ, ਬੋਲ ਦੋ। ਮੇਰਾ ਚਾਹ ਪਾਣੀ
ਚੱਲ ਜਾ ਕੇ ਕੰਮ ਕਰ, ਤਿੱਤਰ ਹੋ ਜਾ ਹੱਥੋਂ। ਬਥੇਰਾ ਕਹਿੰਦੀ, ਇਹ ਕਿਹੜੀ ਆਖੇ ਲੱਗਦੀ।
ਮੰਮੀ ਜੀ ਮੇਰਾ ਚਾਹ ਪਾਣੀ ਬਸ ਰੱਖ ਕੇ ਚਲੀ ਜਾਇਆ ਕਰੇ।
ਤੇ ਤੈਨੂੰ ਕੀ ਦੱਸਾਂ ਇਹਦੀਆਂ ਕਰਤੂਤਾਂ, ਮੇਰੀ ਤਾਂ ਉਹ ਗੱਲ ਈ, ਉਹ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ। ਇਹ ਤਾਂ ਉਹ ਗੱਲ ਹੈ ਹੀ ਮਲੰਗ ਭੁੱਖੇ ਨੰਗਿਆਂ ਦੀ ਧੀ ਆ। ਉਹ ਗੱਲ ਨਾ ਉਹਨਾਂ ਨੇ ਕਿਤੇ ਟਾਕੀ ਨਹੀਂ, ਕਿਤੇ ਨੂੰ ਕਿਤੇ ਅਕਲ ਵੀ ਨਹੀਂ ਦਿੱਤੀ, ਕਿਤੇ ਲੀੜਾ ਲੱਤਾ ਤਾਂ ਵੱਖਰੀ ਗੱਲ, ਇਹਨੂੰ ਅਕਲ ਵੀ ਨਹੀਂ ਦਿੱਤੀ ਕੰਤਰੀ ਨੂੰ। ਖੋਤੀ ਮੇਰੇ ਘਰ ਵਿਆਹ ਕੇ ਤੇ ਘੱਲ ਦਿੱਤੀ ਸ਼ਦੈਣ ਉਤਰੀ।
ਮੰਮੀ ਜੀ ਰਿਸ਼ਤਾ ਕਿੰਨੇ ਕਰਾਇਆ ਇਹ? ਤੁਸੀਂ ਪਸੰਦ ਕਿੱਦਾਂ ਕਰ ਲਿਆ ਇਹਨੂੰ?
ਨਹੀਂ ਉਹਨੇ ਹੀ ਕਰ ਲਿਆ ਨਾ ਮੁੰਡੇ ਨੇ ਹੀ। ਮੈਂ ਤਾਂ ਕਿਹਾ ਚੱਲ ਕੋਈ ਗੱਲ ਨਹੀਂ, ਪਸੰਦ ਨੂੰ ਚੱਲ ਪਸੰਦ ਕਰ ਲਈ, ਪਰ ਕੀ ਪਤਾ ਵੀ ਇਹਦੀਆਂ ਕਰਤੂਤਾਂ ਇਹੋ ਜਿਹੀਆਂ ਵਾ।
ਸੱਚੀ ਮੰਮੀ ਜੀ ਮੈਨੂੰ ਤੇ ਆਪ ਨਹੀਂ ਚੰਗੀ ਲੱਗਦੀ, ਬਿਲਕੁਲ ਪੇਕੇ ਦੇ ਗਰੀਬ ਆ, ਹੈ ਨਹੀਂ ਕੁਛ ਵੀ ਉਹਨਾਂ ਕੋਲ।
ਹੋਰ ਕਦੀ ਕੋਈ ਮਗਰ ਨਹੀਂ ਆ, ਲੈਣ ਨਹੀਂ ਦੇਣ ਨਹੀਂ, ਮਾਂ ਵੀ ਨਹੀਂ ਕਦੀ ਆਈ ਇਹਦੀ।
ਹੋ ਮੰਮੀ ਜੀ ਜਿਨ੍ਹਾਂ ਨੇ ਆਪਣੀ ਧੀ ਵੇਚੀ ਹੋਵੇ ਨਾ ਤੇ ਉਹ ਵੀ ਵੇਂਦੇ ਕੰਧਾਂ ਕੋਲਿਆਂ ਥਾਣੀ ਵੀ ਅਸੀਂ ਇੱਥੇ ਆਪਣੀ ਧੀ ਦਿੱਤੀ ਆ। ਹਾਏ ਉਹਨਾਂ ਤੇ ਵਿਆਹੀ ਸੀ।
ਵੇਖ ਪੁੱਤ, ਤੂੰ ਹੁਣ ਆਈ ਆ, ਕਿੰਨਾ ਦਾਜ ਲੈ ਕੇ ਆਈ ਆ। ਚਲੋ ਬਾਕੀ ਮੇਰੇ ਘਰ ਕੋਈ ਕਮੀ ਪੇਸ਼ੀ ਵੀ ਨਹੀਂ ਸੀ, ਕਿੰਨਾ ਤੂੰ ਦਾਜ ਲੈ ਘਰ ਭਰਿਆ ਵਾ, ਸੋਹਣਾ ਬੜਾ, ਤੇਰੇ ਵਾਸਤੇ ਹੀ ਆ।
ਮੰਮੀ ਜੀ ਸਾਡਿਆਂ ਨੂੰ ਪਤਾ ਵਾ ਕਿ ਧੀਆਂ ਕਿੱਦਾਂ ਵਿਆਹੀ ਦੀਆਂ ਤੇ ਕਿੱਦਾਂ ਤੋਰੀ ਦੀਆਂ ਤੇ ਕੀ ਸਮਾਨ ਦੇਈਦੇ ਨੇ।
ਤੇ ਇਹਨਾਂ ਨੂੰ ਵੇਖ ਲਾ ਭੁੱਖਿਆਂ ਨੰਗਿਆਂ ਨੂੰ ਅਕਲ ਹੀ ਹੈ ਨਹੀਂ ਮਾਸਾ ਵੀ। ਤੇ ਉਹ ਜੇ ਉਹਨਾਂ ਨੂੰ ਅਕਲ ਨਹੀਂ ਤੇ ਇਹਨੂੰ ਕਿਹੜੀ ਹੈਗੀ ਆ, ਕਚੱਜੀ ਰੰਨ ਵਾ ਇਹ।
ਸਹੀ ਸਹੀ ਗੱਲ ਮੰਮੀ ਜੀ, ਵੱਡਾ ਘਰ ਵੇਖਿਆ ਨਹੀਂ ਤੇ ਰਿਸ਼ਤੇ ਨੂੰ ਤੁਰ ਪਏ ਮੂੰਹ ਚੱਕ ਕੇ। ਇਹ ਨਹੀਂ ਪਤਾ ਹੁੰਦਾ ਵੀ ਆਪਾਂ ਵੀ ਕੋਲੋਂ ਕੋਈ ਦਾ- ਪੁੰਨ ਦਾਨ ਕਰਨਾ ਵਾ।
ਮੈਨੂੰ ਤੇ ਇਹ ਮੱਥਿਓਂ ਦੁਖਦੀ ਆ। ਨੀ ਤੈਨੂੰ ਆਪਣੇ ਆਪ ਪਤਾ ਲੱਗਦਾ ਕੁੱਖ ਨਹੀਂ, ਮੋਟੀ ਉਹ ਗੱਲ ਤੇਰਾ ਦਿਮਾਗ ਵਾ।
ਮੰਮੀ ਹੁਣ ਕੀ ਕੀਤਾ ਮੈਂ?
ਨਾ ਹਾਂ ਤੂੰ ਇੰਨਾ ਤੈਨੂੰ ਮਹਿੰਗਾ ਚਾਰ ਪੰਜ ਹਜ਼ਾਰ ਦਾ ਸੂਟ ਬਣਾ ਕੇ ਦਿੱਤਾ, ਨਾ ਤੂੰ ਇਹਨੂੰ ਲਾ ਕੋ ਮਾੜਾ ਮੋਟਾ ਘਰ ਲੋਕੀ ਕੰਮ ਕਰਨ ਲੱਗਿਆ ਪਾਉਂਦੇ ਕਿ ਇਹੋ ਜਿਹੇ ਪਾ ਕੇ ਫਿਰਦੇ ਆ। ਨਾ ਤੂੰ ਮੈਨੂੰ ਟਾਪ ਲਾ ਕੇ ਫੜਾਏ, ਨਾ ਤੂੰ ਮੈਨੂੰ ਛਾਪ ਲਾ ਕੇ ਫੜਾਈ। ਫੜਾ ਇੱਧਰ, ਤੂੰ ਇੱਧਰ ਡੰਗਰਾਂ ਦੇ ਉਹ ਗੱਲ ਲੇਟ ਦੇਣੀ, ਕਿੰਨਾ ਮਹਿੰਗਾ ਸੋਨਾ ਵਾ। ਲਾ ਇਹਨਾਂ ਨੂੰ, ਚਧਰਾਣੀ ਬਣ ਕੇ ਬੈਠੀ ਤੂੰ।
ਮੰਮ- ਮੰਮੀ ਹੁਣ ਉਹਦਾ ਵਿਆਹ ਹੋਇਆ ਵਾ, ਚਾਰ ਦਿਨ ਮੇਰੇ ਕੋਲ ਰਹਿਣ ਦੋ ਚੀਜ਼ਾਂ, ਕੋਈ ਆ ਹੀ ਜਾਂਦਾ ਵਾ।
ਅੱਛਾ ਤੈਨੂੰ ਵੇਖਣ ਆਉਣਾ ਜਿਹੜਾ ਕੋਈ ਆ ਜਾਂਦਾ ਹਨਾ, ਤੇ ਵਿਆਹ ਤੂੰ ਉਹਦਾ ਹੋਇਆ ਤੇ ਤੈਨੂੰ ਇਸ ਗੱਲ ਨਾਲ ਕੀ ਲੱਗੇ, ਉਹ ਪਾਵੇ ਨਵੀਂ ਸਵੀਂ ਤੇ ਤੂੰ ਬੁੱਢੜੇ ਪਾਉਣੀਆਂ ਵਾ। ਫੜਾ ਫੜਾ ਛੇਤੀ ਕਰ, ਕਿੱਡੇ ਨਖਰੇ ਕਰਨ ਡਈ ਤੂੰ। ਤੈਨੂੰ ਇੰਨਾ ਨੀ ਆਪ ਨੂੰ ਪਤਾ ਹੈਗਾ ਵੀ ਉਹ ਗੱਲ ਚੀਜ਼ਾਂ ਘਸਣ ਡੀਆਂ ਵਿੱਚ, ਤੂੰ ਗੋਹੇ 'ਚ ਵੀ ਉਹ ਹੋਈ, ਤੂੜੀਆਂ 'ਚ ਵੀ ਉਹ ਹੋਈ। ਜਿੰਨੀ ਦੇਰ ਮੈਂ ਕਵਾਂ ਨਾ ਉਨੀ ਦੇਰ ਤੂੰ ਫੜਾਉਂਦੀ ਨੀ ਚੀਜ਼। ਸ਼ਰਮ ਕਿੱਡੀ ਲਾਈ ਤੂੰ।
ਮੰਮੀ
ਚੱਲ ਲੀੜੇ ਵੀ ਲਾ ਕੇ ਤੇ ਮਾੜੇ ਮੋਟੇ ਪਾ। ਕਿੱਡੀ ਸਥਰ ਦੀ ਰਾਣੀ ਬਣ ਕੇ ਬੈਠੀ।
ਦੱਸ ਕਿਹੜੀ ਮੈਂ ਵਰੀ ਪਾ ਲਈ ਸੀ? ਮੰਮੀ ਨੇ ਦੱਸ ਮੇਰੇ ਦੁਆਲੇ ਹੋਈ ਰਹਿਣਾ ਵਾ। ਆ ਛਾਪ ਤੇ ਟੋਪਸ ਦੋ ਚਾਰ ਦੋ ਚਾਰ ਦਿਨ ਰਹਿਣ ਦਿੰਦੀ ਹਾਂ, ਕੋਈ ਆ ਹੀ ਜਾਂਦਾ ਵਾ, ਪਰ ਨਹੀਂ, ਚਲੋ ਮਰਜ਼ੀ ਉਹਨਾਂ ਦੀ।
ਗਰਮੀ ਹੋ ਗਈ ਆ। ਲੈ ਇੱਕ ਆਹ ਤੁਰੀ ਆਉਂਦੀ ਆ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ ਜੀ?
ਹਾਂਜੀ ਠੀਕ ਵਾ, ਤੁਸੀਂ ਸੁਣਾਓ?
ਹੋਰ ਸਾਰਾ ਪਰਿਵਾਰ?
ਹਾਂ ਠੀਕ ਆ।
ਭੈਣ ਜੀ ਵਧਾਈਆਂ ਹੋਣ ਤੁਹਾਨੂੰ ਬਹੁਤ ਸਾਰੀਆਂ।
ਤੁਹਾਨੂੰ ਵੀ ਹੁਣ ਭੈਣ ਜੀ ਵਧਾਈਆਂ।
ਤੇ ਵਿਆਹ ਤੇ ਸੱਦ ਲੈਣਾ ਸੀ ਭੈਣ ਜੀ ਸਾਨੂੰ ਵੀ ਕਿਤੇ ਗਰੀਬਾਂ ਨੂੰ, ਕਿਤੇ ਤੁਸੀਂ ਸੱਦਿਆ ਹੀ ਨਹੀਂ।
ਭੈਣ ਜੀ ਸੱਦਿਆ ਸੀਗਾ, ਉਹ ਗੱਲ ਵੀ ਜਰਾ ਚੰਗੇ ਚੰਗੇ ਲੋਕ ਸੱਦ ਲਏ ਜਿਹੜੇ ਨੇੜੇ ਦੇ ਸੀ ਜਰਾ ਕੁ, ਤੇ ਏਦਾਂ ਹੀ ਹੋਰ ਮੈਂ ਘੱਟ ਹੀ ਸੱਦੇ ਆ।
ਭੈਣ ਜੀ ਸਾਨੂੰ ਵੀ ਗਰੀਬਾਂ ਨੂੰ ਸੱਦ ਲੈਣਾ, ਜੋ ਤਿਲ ਫੁੱਲ ਤੁਹਾਨੂੰ ਦੇ ਦਿੰਦੇ ਮਾੜਾ ਮੋਟਾ ਸ਼ਗਨ ਜੋ ਵੀ ਸਰਦਾ ਬਣਦਾ ਸੀ।
ਕੋਈ ਗੱਲ ਨਹੀਂ, ਤੁਹਾਡੇ ਤੇਲ ਫੁੱਲ ਤੋਂ ਬਗੈਰ ਹੀ ਚੰਗਾ। ਬਹੁਤ ਸੋਹਣਾ ਵਿਆਹ ਹੋਇਆ। ਮੈਂ ਨੀ ਤੇਲ ਫੁੱਲ ਉਹ ਗੱਲ ਵੀ ਕਿਸੇ ਦਾ ਲੈ ਕੇ ਖੁਸ਼, ਮੋਰ ਮਾਲਕ ਨੇ ਉਹਨਾਂ ਨੂੰ ਦਿੱਤਾ। ਆ ਜਾਓ।
ਭੈਣ ਜੀ ਨੌ ਰਾਣੀ ਕਿੱਦਾਂ ਦੀ ਆ, ਸੋਹਣੀ ਆ?
ਬਹੁਤ ਸੋਹਣੀ ਆ, ਹੀਰੇ ਵਰਗੀ ਮੇਰੀ ਨੂੰਹ ਆ। ਵੇਖੀ ਤੇ ਸਹੀ, ਵੇਖ ਵੇਖ ਭੁੱਖਾਂ ਲੱਥਦੀਆਂ ਮੇਰੀ ਨੂੰਹ ਵੱਲ ਹੁਣ।
ਚੱਲ ਭੈਣ ਜੀ ਵਾਹਿਗੁਰੂ ਦਾ ਸ਼ੁਕਰ ਹੀ ਆ।
ਮੰਮੀ ਆਏ ਆ? ਸਤਿ ਸ਼੍ਰੀ ਅਕਾਲ ਮੰਮੀ।
ਹਾਂ, ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਬਲਜੀਤ, ਠੀਕ ਠਾਕ ਆ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਮੈਂ ਵੀ ਠੀਕ ਹਾਂ ਪੁੱਤ।
ਤੁਸੀਂ ਬਹੁਤ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਬਹਿ ਮੇਰੀ ਧੀ, ਚਾਹ ਕੋਈ ਨਹੀਂ ਪੀ ਲੈਂਦੇ ਆ। ਹੋਰ ਠੀਕ ਠਾਕ ਵਾ?
ਸਭ ਵਧੀਆ ਮੰਮੀ, ਠੀਕ ਠਾਕ।
ਰਗ ਰਘਬੀਰ ਠੀਕ ਵਾ?
ਹਾਂਜੀ ਉਹ ਵੀ ਠੀਕ ਆ। ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਆਹੋ ਪਿਆਲ ਪਿਆਲ ਚਾਹ ਵਧੀਆ ਜੀ ਬਣਾ ਕੇ, ਕੀ ਪਤਾ ਵਧੀਆ ਜੀ ਕਦੀ ਪੀਤੀ ਵੀ ਆ ਕਿ ਨਹੀਂ, ਨਾਲ ਪਕੌੜੇ ਵੀ ਕੱਢ ਕੇ ਖਵਾ ਲਈ। ਇਹ ਨਾ ਹੋਵੇ ਵੀ ਕਹਿਣ ਵੀ ਖਵਾ ਲਿਆ ਕੋਈ ਨੀ, ਕੀ ਪਤਾ ਖਾਦੇ ਵੀ ਆ ਕਿ ਨਹੀਂ।
ਹਾਂ ਹੈ ਬਲਜੀਤ, ਇਹਨੂੰ ਕੀ ਹੋ ਗਿਆ?
ਮੰਮੀ ਤੂੰ ਧਿਆਨ ਨਾ ਦੇ, ਮੰਮੀ ਦਾ ਸੁਭਾਅ ਹੀ ਏਦਾਂ ਦਾ ਵਾ, ਇਸ ਤਰ੍ਹਾਂ ਰੌਲਾ ਪਾਉਂਦੇ ਰਹਿੰਦੇ ਆ। ਬੰਦੇ ਦਾ ਸੁਭਾਅ ਨਹੀਂ ਆਪਾਂ ਕਦੀ ਬਦਲ ਸਕਦੇ ਨਾ।
ਹਾਂ ਬਲਜੀਤ, ਮੈਂ ਤਾਂ ਬਾਹਰ ਵਧਾਈ ਦੇ ਬੈਠੀ ਬੁਰਿਆਂ ਪਾਪਾ ਨੂੰ, ਇਹਨੇ ਤਾਂ ਮੈਨੂੰ ਬੱਤੀ ਬੱਤੀ ਗੱਲਾਂ ਸੁਣਾਈਆਂ। ਦੱਸ ਤੂੰ ਵਧਾਈ ਲੈ, ਝੋਲੀ ਅੱਡ ਕੇ ਤਾਂ ਲੋਕੀ ਵਧਾਈਆਂ ਲੈਂਦੇ ਆ ਧੀਆਂ ਪੁੱਤਾਂ ਦੀਆਂ, ਇਹਨੇ ਤਾਂ ਮੈਨੂੰ ਹੋਰ ਚਾਰ ਗੱਲਾਂ ਸੁਣਾਤੀਆਂ, ਮੈਂ ਤਾਂ ਉੱਥੇ ਚੁੱਪ ਦੀ ਚੁੱਪ ਹੀ ਹੋ ਗਈ।
ਚਲੋ ਮੰਮੀ ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਰਹਿਣ ਦੇ ਪੁੱਤ, ਚਾਹ ਪੀ ਕੇ ਮੈਂ ਘਰੋਂ ਆਈ ਆ, ਮੈਂ ਕਿਹੜੀ ਚਾਹ ਨਹੀਂ ਪੀਤੀ, ਤੇ ਇਹ ਤਾਂ ਮੈਨੂੰ ਹੋਰ ਗੱਲਾਂ ਸੁਣਾ ਗਈ। ਆਪਾਂ ਮਾਵਾਂ ਧੀਆਂ ਨਾ ਬਹਿ ਕੇ ਤੇ ਗੱਲਾਂ ਕਰੀਏ ਦੋ ਘੜੀਆਂ।
ਹਾਏ ਸਾੜ ਕੇ ਰੱਖਤਾ, ਸੜ ਕੇ ਸਵਾਹ ਹੋ ਗਈ ਵੇਖ ਕੇ। ਅੰਤਰਾ ਹੋ ਗੱਲ ਵੀ ਅੱਗੇ ਨਹੀਂ ਮਾਣ, ਇੱਕ ਹੋਰ ਆਣ ਕੇ ਬਹਿ ਗਈ, ਮੂਡ ਹੀ ਖਰਾਬ ਕਰਤਾ ਵਾ।
ਮੰਮ ਮੰਮੀ ਜੀ ਕੂਲ ਕੂਲ, ਠੰਡੇ ਹੋ, ਕੀ ਹੋ ਗਿਆ? ਇੰਨੇ ਗੁੱਸੇ 'ਚ ਕਿਉਂ ਜੇ ਤੁਸੀਂ?
ਨਹੀਂ ਗੁੱਸੇ 'ਚ ਕੀ ਹੋਣਾ ਗੁਰਮੀਤ, ਉਹ ਅੱਗੇ ਨਹੀਂ ਮਾਣ, ਇੱਕ ਉਹਦੀ ਮਾਂ ਆਣ ਕੇ ਬਹਿ ਗਈ।
ਹਾਂਜੀ। ਕਿਹਦੀ ਮਾਂ?
ਉਹ ਬਲਜੀਤ ਦੀ।
ਅੱਛਾ ਮੰਮੀ ਜੀ।
ਆਹੋ।
ਕਿਉਂ, ਉਹ ਵਿਆਹ 'ਚ ਨਹੀਂ ਆਏ ਸੀ?
ਕਿਤੇ ਅੰਤਰੀ ਸੜੀ ਫੂਕੀ ਅੰਤਰੀ ਸੂਟ ਪਾ ਕੇ ਆਈ ਲਵੰਡਰ ਕਲਰ ਦਾ, ਵੇਖਣ ਡਈ ਥਾਂ ਤਾਂ ਵੀ ਮੈਂ ਸੂਟ ਪਾਇਆ ਵਾ।
ਤੇ ਮੰਮੀ ਹੁਣ ਫੇਰ ਕੀ ਲੈਣ ਆ ਗਏ, ਉਹ ਵਿਆਹ 'ਚ ਨਹੀਂ ਆਏ ਸੀ?
ਆਈ ਨਹੀਂ ਸੱਦੇ ਸੁੱਦੇ ਵਿਆਹ, ਭੁੱਖੇ ਨੰਗੇ ਹੈਗੇ, ਵਿਆਹ ਸੱਦਣੇ ਆ ਉਹ।
ਅੱਛਾ ਅੱਛਾ।
ਹਾਂ, ਇਹ ਨਹੀਂ ਸੱਦੇ ਸੁੱਦੇ, ਇਹਨਾਂ ਤੋਂ ਬਗੈਰ ਹੀ ਚੰਗੇ ਆ। ਤੇ ਮੈਂ ਤਾਂ ਹੀ ਸਮਝਾਉਂਦੀ ਆ ਵੀ ਇਹਨਾਂ ਤੋਂ ਬਗੈਰ ਹੀ ਅਸੀਂ ਚੰਗੇ ਆ। ਤੂੰ ਨਾ ਇਹਨਾਂ ਨਾਲ ਉਹ ਗੱਲ ਬਹੁਤਾ ਮੇਲ ਜੋਲ ਰੱਖੀ।
ਨਹੀਂ ਨਹੀਂ ਮੰਮੀ ਜੀ, ਮੈਨੂੰ ਤੇ ਆਪ ਨਹੀਂ ਇਦਾਂ ਦੇ ਲੋਕ ਪਸੰਦ ਹੈਗੇ।
ਆਹੋ, ਨਹੀਂ ਨਾ ਪਸੰਦ ਤੇ ਬੋਲੀ ਵੀ ਨਾ ਚੱਜ ਨਾਲ।
ਨਹੀਂ ਨਹੀਂ ਮੰਮਾ, ਮੈਂ ਤੇ ਅੰਦਰ ਬੈਠੀ ਆ ਤੇ ਅੰਦਰ ਹੀ ਬੈਠੀ ਰਹੂੰਗੀ।
ਹਾਂ ਹਾਂ ਆਹੋ, ਕੋਈ ਲੋੜ ਨਹੀਂ, ਕੋਈ ਕੋਈ ਲੋੜ ਨਹੀਂ ਮਿਲਣ ਜਾਣ ਦੀ, ਸਾਡੀਆਂ ਬਾਹਾਂ ਨਹੀਂ ਆਕੜੀਆਂ ਉਹਨਾਂ ਤੋਂ ਬਗੈਰ।
ਤੁਸੀਂ ਜਲਦੀ ਉਹਨਾਂ ਨੂੰ ਬਾਹਰੋਂ ਭੇਜ ਦਿਓ ਨਾ ਫਿਰ ਚਾਹ ਪਾਣੀ ਪਿਆ ਕੇ। ਨਹੀਂ ਨਹੀਂ ਮੰਮਾ, ਮੈਨੂੰ ਤੇ ਬਾਹਰ ਪਸੰਦ ਹੀ ਨਹੀਂ ਜਾਣਾ, ਗਰਮੀ ਹੋਣ ਲੱਗ ਗਈ, ਮੈਂ ਤੇ ਇੱਥੇ ਏਸੀ ਰੂਮ 'ਚ ਹੀ ਰਹਿਣਾ।
ਆਹੋ, ਚੱਲ ਬੈਠੀ ਰਹਿ ਇੱਥੇ ਹੀ, ਆਪੇ ਹੋ ਕੇ ਚੱਲ ਜੂਗੀ ਬਾਹਰ ਦੀ ਬਾਹਰ।
ਚਲ ਮੰਮਾ ਤੁਸੀਂ ਠੰਡੇ ਹੋ ਜਾਓ ਨਾ, ਕੋਈ ਨਾ ਤੁਸੀਂ ਅੰਦਰ ਬੈਠੇ ਰਹੋ, ਆਪੇ ਬਾਹਰੋਂ ਚਲ ਜਾਣਗੇ ਉਹ ਆਪਣੀ ਬੇਟੀ ਨੂੰ ਮਿਲ ਕੇ।
ਆਹੋ, ਆਪੇ ਚੱਲ ਜੂਗੀ, ਮੈਂ ਕਿਹੜਾ ਹੁਣ ਮਿਲਣ ਜਾਣਾ ਉਹਨੂੰ।
ਆਹੋ, ਮਾਵਾਂ ਧੀਆਂ ਗੱਲ ਕਰ ਲੈਣਗੀਆਂ, ਉਹ ਆਪੇ ਚਲ ਜਾਊਗੀ। ਤੁਸੀਂ ਨਾ ਮੰਮਾ ਗੁੱਸੇ 'ਚ ਆਇਆ ਕਰੋ, ਜਦੋਂ ਤੁਸੀਂ ਗੁੱਸੇ 'ਚ ਆਉਂਦੇ ਆ ਨਾ ਮੈਨੂੰ ਚੰਗਾ ਨਹੀਂ ਲੱਗਦਾ।
ਮੈਨੂੰ ਵੇਖ ਕੇ ਗੁੱਸਾ ਚੜ ਜਾਂਦਾ, ਬਥੇਰਾ ਮਨ ਨੂੰ ਆਨੀ ਆ ਵੀ ਠੰਡਾ ਰੱਖਾਂ, ਜਦੋਂ ਮੈਂ ਵੇਖਦੀ ਮੈਨੂੰ ਤਾਂ ਧੱਪ ਹੀ ਚੜ ਜਾਂਦਾ ਇਹਨਾਂ ਵੱਲ ਵੇਖ ਕੇ।
ਨਹੀਂ ਮੰਮੀ, ਤੁਸੀਂ ਨਾ ਗੁੱਸੇ 'ਚ ਆਇਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ। ਤੁਹਾਡਾ ਹੱਸਦਾ ਫੇਸ ਹੀ ਮੈਨੂੰ ਚੰਗਾ ਲੱਗਦਾ, ਮੈਨੂੰ ਨਾ ਤੁਹਾਡੇ 'ਚੋਂ ਆਪਣੀ ਮੰਮੀ ਦਿਖਦੀ ਆ।
ਨਹੀਂ, ਮੈਂ ਤੇਰੇ ਨਾਲ ਥੋੜੀ ਗੁੱਸੇ ਆ, ਤੇਰੇ ਨਾਲ ਤਾਂ ਮੈਂ ਖੁਸ਼ ਹੀ ਆ, ਤੇਰੇ ਨਾਲ ਤਾਂ ਮੈਂ ਬੜੀ ਖੁਸ਼ ਹਾਂ। ਤੇਰੇ ਨਾਲ ਨੀ ਮੈਂ ਗੁੱਸੇ ਹੈਗੀ।
ਹਾਂਜੀ, ਜੇ ਤੁਸੀਂ ਮੈਨੂੰ ਪਿਆਰ ਨਾਲ ਗੱਲਾਂ ਕਰਦੇ ਆ ਨਾ, ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੈਂ ਆਪਣੀ ਮੰਮੀ ਨੂੰ ਛੱਡ ਕੇ ਆਈ ਆ ਤੇ ਇਹ ਮੇਰੀ ਸੱਸ ਨੇ, ਮੈਨੂੰ ਐਂ ਲੱਗਦਾ ਮੈਨੂੰ ਮੇਰੀ ਮਾਂ ਹੀ ਮਿਲ ਗਈ ਆ।
ਹਾਂ, ਬਸ ਮੈਂ ਤੇਰੀ ਮਾਂ ਹੀ ਆ ਕਾ, ਹੁਣ ਮੈਂ ਹੀ ਤੇਰੀ ਮਾਂ ਵਾਂ।
ਹਾਂਜੀ।
ਮੰਮੀ, ਸੂਟ ਬੜਾ ਸੋਹਣਾ ਸਵਾਇਆ ਤੁਸੀਂ।
ਪਰ ਸੂਟ ਕਿੱਥੇ ਸਵਾਇਆ? ਭੂਆ ਤੇਰੀ ਨੇ ਸੂਟ ਸਵਾਇਆ ਸੀ ਤੇ ਉਹਨੇ ਦੋ ਕੁ ਵਾਰੀ ਪਾਇਆ ਤੇ ਮੈਨੂੰ ਦੇ ਗਈ, ਤੇ ਆਹ ਪਰਸ ਵੀ ਮੈਨੂੰ ਦੇ ਗਈ ਆ, ਤੇ ਮੈਂ ਚੱਲ ਤੇਰੇ ਕੋਲ ਹੋ ਆਉਂਦੀ ਨਾਲ ਸੂਟ ਪਾ ਕੇ।
ਚੱਲ ਮੰਮੀ ਵਧੀਆ ਵਾ, ਚੱਲ ਮੈਂ ਕਹਿੰਦੀ ਭੂਆ ਹਜੇ ਬਥੇਰਾ ਸਾਥ ਦਿੰਦੀ ਹਨਾ।
ਬੜਾ ਸਾਥ ਦਿੰਦੀ ਪੁੱਤ ਭੂਆ ਤੇਰੀ। ਤੇ ਪਹਿਲਾਂ ਮੈਨੂੰ ਇਹ ਦੱਸ, ਦੇਰ ਤੇਰੇ ਦਾ ਵਿਆਹ ਹੋਇਆ ਤੇ ਤੈਨੂੰ ਲੀੜਾ ਕੋਈ ਨਾ ਨਾ ਸਵਾ ਕੇ ਦਿੱਤਾ? ਆ ਘਸੇ ਘਸੇ ਪੁੱਤ ਲੀੜੇ ਪਾਏ ਓ। ਸਾਰੇ ਉਹਨਾਂ ਵਹੁਟੀ ਨੂੰ ਸਵਾ ਕੇ ਦੇ ਤੇ ਦੂਜੀ ਨੂੰ ਹੀ।
ਨਹੀਂ ਮੰਮੀ, ਸਵਾਏ ਆ ਲੀੜੇ, ਮੈਂ ਤਾਂ ਉਹਦਾ ਘਰ ਦਾ ਕੰਮ ਕਰਨ ਡਈ ਹਾਂ ਤੇ ਉਹ ਲੀੜੇ ਕਾਲੇ ਕੁਲੇ ਹੋ ਜਾਂਦੇ ਨਾ, ਤਾਂ ਕਰਕੇ ਮੈਂ ਸੂਟ ਦੂਜਾ ਬਦਲ ਲਿਆ ਵਾ।
ਤੇ ਬਲਜੀਤ, ਪਿੱਛੇ ਵੀ ਸਾਡੀ ਗਰੀਬੀ ਚ ਹੀ ਲੰਘ ਗਈ ਤੇ ਗਾਂਹ ਵੀ ਤੂੰ ਮਾੜੇ ਮੋਟੇ ਜੇ ਪਾਏ ਆ ਤੇ ਸੋਹਣੇ ਪਾਇਆ ਕਰ ਪੁੱਤ ਤੂੰ। ਹੁਣ ਇੱਥੇ ਕਿ- ਕਿਹੜੀ ਗਰੀਬੀ ਆ?
ਮੰਮੀ ਕੋਈ ਗੱਲ ਨਹੀਂ, ਮੈਂ ਪਾ ਲੂੰਗੀ, ਤੁਸੀਂ ਮੇਰੀ ਇੰਨੀ ਨਾ ਟੈਨਸ਼ਨ ਲਿਆ ਕਰੋ। ਮੇਰੇ ਕੋਲ ਵੰਨ ਸਵੰਨੇ ਸੂਟ ਆ, ਵੰਨ ਸਵੰਨੀਆਂ ਚੀਜ਼ਾਂ ਵਾ, ਮੈਂ ਪਾਉਂਦੀ ਆ। ਉਹ ਮੈਨੂੰ ਪਤਾ ਨਹੀਂ ਨਾ ਤੁਸੀਂ ਆਉਣਾ ਵਾ, ਨਹੀਂ ਤੇ ਮੈਂ ਵਧੀਆ ਹੀ ਪਾਉਣਾ ਸੀ। ਹੁਣ ਮੈਂ ਗੋਹਾ ਕੂੜਾ ਕਰਨਾ ਵਾ ਨਾ, ਤੇ ਫਿਰ ਤਾਂ ਕਰਕੇ ਆਹ ਪਾ ਲਿਆ ਵਾ।
ਤੇ ਗੋਹੇ ਨੂੰ ਬੁੱਢੀ ਨਹੀਂ ਲਾਈ। ਰਘਬੀਰ।
ਆ ਕਿੱਧਰ ਆ ਗਈ ਆ? ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ ਵਾ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਆਪਾਂ ਵੀ ਠੀਕ ਠਾਕ ਵਾਂ, ਬਹਿ ਜਾ ਪੁੱਤ।
ਨਹੀਂ, ਮੈਂ ਬਹਿਣਾ ਨਹੀਂਗਾ, ਮੈਨੂੰ ਕੰਮ ਵਾ ਕੋਈ, ਤੁਸੀਂ ਮਾਰੋ ਗੱਲਾਂ ਬਾਤਾਂ ਮਾਵਾਂ ਧੀਆਂ।
ਇਹਨਾਂ ਦੇ ਤੇ ਤਰੀਕੇ ਹੀ ਬਦਲ ਗਏ ਆ। ਬਲਜੀਤ, ਕੀ ਹੋ ਗਿਆ ਇਹਨਾਂ ਨੇ ਮੁੰਡਾ ਵਿਆਹ ਲਿਆ ਤੇ?
ਮੰਮੀ ਤਰੀਕੇ ਤੇ ਤੁਹਾਨੂੰ ਪਤਾ ਹੀ ਅੱਗੇ ਕਿਹੜਾ ਭੁਲੇਖਾ ਵਾ, ਅੱਗੇ ਕਿੰਨਾ ਕੁ ਬਹਿੰਦੇ ਆ ਲਾਗੇ।
ਮੈਨੂੰ ਲੱਗਦੇ ਸਹੁਰੇ ਉਹਦੇ ਮਣੀ ਦੇ ਬ- ਤਗੜੇ ਹੀ ਮਿਲ ਗਏ ਜਿਹਨਾਂ ਦਾਜ ਦੂਜ ਵਾਹਵਾ ਹੀ ਦਿੱਤਾ, ਗੱਡੀ ਗੁੱਡੀ ਲੱਗਦੀ ਦਿੱਤੀ ਉਹਨਾਂ ਨੇ।
ਆਹੋ ਮੰਮੀ, ਦਾਜ ਤੇ ਹੈਗਾ ਵਾ, ਵਾਧੂ ਦਿੱਤਾ ਵਾ। ਚੱਲ ਤੂੰ ਕਾਹਤੋਂ ਇੰਨੀਆਂ ਟੈਨਸ਼ਨਾਂ ਲੈਨੀ ਆ, ਮੈਂ ਚਾਹ ਬਣਾ ਕੇ ਲਿਆਉਣੀ ਆ, ਏਦਾਂ ਥੋੜੀ ਚੱਲ ਜਾਣਾ ਹੁੰਦਾ ਵਾ। ਬਣਾਉਣੀ ਚੰਗਾ।
ਬਲਜੀਤ, ਹੁਣ ਚਾਹ ਤਾਂ ਪੁੱਤ ਮੈਂ ਪੀ ਲਈ ਆ ਤੇ ਮੈਂ ਨੀ ਤੇਰੀ ਦਰਾਣੀ ਵੇਖਵਾਂ, ਜਿੱਦਾਂ ਦੀ ਪੁੱਤ ਤੂੰ ਮੇਰੀ ਧੀ ਆ ਨਾ, ਉਦਾਂ ਦੀ ਉਹ ਧੀ ਆ, ਤੇ ਮੈਂ ਨੀ ਉਹਨੂੰ ਪਿਆਰ ਦੇ ਜਾ ਮੈਂ ਜਾਂਦੀ ਜਾਂਦੀ।
ਕੋਈ ਨਹੀਂ ਮੰਮੀ, ਪਿਆਰ ਦਿੱਤਾ ਜਾਊਗਾ। ਐ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਪਕਾ ਲਾਂ, ਦਾਲ ਸਬਜ਼ੀ ਬਣੀ ਆ, ਫੁਲਕੇ ਲਾਉਣੀ ਆ ਬਸ।
ਨਹੀਂ ਨਹੀਂ, ਰੋਟੀ ਦੀ ਨਹੀਂ ਕੋਈ ਲੋੜ ਹੈਗੀ ਪੁੱਤ, ਮੈਂ ਰੋਟੀ ਘਰੋਂ ਖਾ ਕੇ ਆਈ, ਨਾਲੇ ਮੈਨੂੰ ਕਿੰਨੀ ਕੁ ਭੁੱਖ ਲੱਗੀ, ਨਾਲੇ ਪੁੱਤ ਤੇਰੀ ਸੱਸ ਦਾ ਤੇ ਮੂੰਹ ਹੀ ਵਿੰਗਾ ਵਾ, ਉਹਨੇ ਤੇ ਮੈਨੂੰ ਆਉਂਦਿਆਂ ਹੀ ਪਰੋਸ ਕੇ ਥਾਲੀ ਦੇ ਦਿੱਤੀ ਆ ਰੋਟੀ ਦੀ, ਤੇ ਬਸ ਮੈਂ ਰੋਟੀ ਖਾ ਕੇ ਆਈ ਆ, ਮੈਨੂੰ ਰੋਟੀ ਦੀ ਨੀ ਲੋੜ, ਖਾਲੀ ਮੈਂ ਪਿਆਰ ਦੇਵਾਂ ਤੇ ਮੈਂ ਜਾਵਾਂ ਪੁੱਤ। ਮੈਂ ਤੇ ਆਉਂਦੀ ਆਉਂਦੀ ਮੈਂ ਆਖਿਆ ਚੱਲ ਤੇਰਾ ਹਾਲ ਚਾਲ ਪੁੱਛਦਾ ਤੇ ਨਾਲੇ ਉਹ ਕੁੜੀ ਵੇਖ ਆਉਂਦੀ ਆ।
ਚੰਗਾ ਮੰਮੀ, ਕੋਈ ਨਹੀਂ, ਵੇਖ ਲਓ ਤੁਸੀਂ।
ਚੱਲ ਮੇਰੀ ਧੀ, ਆ ਜਾ ਤੂੰ ਵੀ।
ਹਾਂ। ਨਹੀਂ, ਤੁਸੀਂ ਵੇਖ ਆਓ, ਕੋਈ ਗੱਲ ਨਹੀਂ, ਮੈਂ ਭਾਂਡੇ ਮਾਰ ਲਾਂ।
ਪੁੱਤ, ਬੜੇ ਸੋਹਣੇ ਤੇਰੇ ਹੱਥ ਵਾ ਗੋਰੇ ਚਿੱਟੇ, ਤੂੰ ਕੰਮ ਨਾ ਕਰਿਆ ਕਰੀ ਚੰਗਾ, ਐਨ ਲਾ ਪਾ ਕੇ ਟੌਰ ਨਾ ਮੰਜੇ ਤੇ ਬਹਿ ਕੇ ਰਿਹਾ ਕਰੀ।
ਨਹੀਂ ਮੰਮੀ ਜੀ, ਮੈਂ ਕੰਮ ਨਹੀਂ ਕਰਦੀ, ਤੇ ਜੇ ਥੋੜਾ ਬਹੁਤਾ ਕਰ ਵੀ ਲਵਾਂਗੀ ਤੇ ਫਿਰ ਕੀ ਆ?
ਆਹੋ ਚੱਲ ਕੋਈ ਗੱਲ ਨਹੀਂ, ਰੋਟੀ ਰਾਟੀ ਪਾ ਲਿਆਂਦੀ ਖਾ ਲਈ, ਹੋਰ ਇਹ ਤੋਂ ਵੱਧ ਕੀ ਕੰਮ ਤੂੰ ਕਰਨਾ, ਕੋਈ ਲੋੜ ਹੀ ਨਹੀਂ ਗੀ ਕਰਨ ਦੀ।
ਠੀਕ ਠੀਕ ਹੈ ਮੰਮੀ ਜੀ।
ਹਾਂ, ਮੇਰੀ ਧੀ ਕਿੰਨੀ ਸੋਹਣੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਆ ਲੈ ਪੁੱਤ ਸਗਨ, ਤੇ ਸਾਡੇ ਕੋਲ ਨਾ ਵਿਆਹ ਤੇ ਆ ਨਹੀਂ ਹੋਇਆ, ਤੇ ਮੈਂ ਚੱਲ ਸਗਨ ਦੇ ਆਉਣੀ ਆ ਆਪਣੀ ਧੀ ਨੂੰ।
ਨਹੀਂ ਭੈਣ ਜੀ, ਕੋਈ ਗੱਲ ਨਹੀਂ, ਆ ਸਗਨ ਹੀ ਸਗਨ ਵਾ, ਕੋਈ ਗੱਲ ਨਹੀਂ, ਤੁਸੀਂ ਰੱਖੋ ਕੋਲ।
ਨਹੀਂ ਭੈਣ ਜੀ, ਤੁਸੀਂ ਪੁੱਤ ਵਿਆਹਿਆ, ਏਦਾਂ ਸਗਨ ਨਹੀਂ ਮੋੜੀ ਦੇ ਹੁੰਦੇ ਗਰੀਬਾਂ ਦੇ, ਸਗਨ ਰੱਖ ਲਈਦੇ ਹੁੰਦੇ ਆ।
ਪੁੱਤ ਵਿਆਹਿਆ ਭੈਣ ਜੀ, ਅਜੇ ਤਾਂ ਮੈਂ ਨਿੱਕਾ ਹੀ ਪੁੱਤ ਵਿਆਹਿਆ, ਮੈਂ ਤਾਂ ਵੱਡਾ ਵੀ ਪੁੱਤ ਵਿਆਹੁਣਾ ਵਾ ਹੁਣ।
ਭੈਣ ਜੀ, ਵਾਹਿਗੁਰੂ ਵਾਹਿਗੁਰੂ ਕਰੋ, ਰੱਬ ਦੇ ਘਰ ਦੇਰ ਵਾ, ਅੰਧੇਰ ਨਹੀਂ ਆ, ਏਦਾਂ ਨਾ ਕਿਹਾ ਕਰੋ, ਰੱਬ ਉਹਦੀ ਵੀ ਸੁਣੂਗਾ।
ਲੈ ਉਹ ਕਦੋਂ ਦੀ ਵਿਆਹੀ, ਅਜੇ ਤੱਕ ਤਾਂ ਸੁਣੀ ਨਹੀਂ, ਹੁਣ ਉਹਦੀ ਕਦੋਂ ਸੁਣਨੀ ਆ? ਮੈਂ ਉਹਦੇ ਮੂੰਹ ਵੱਲ ਵੇਖਦੀ ਰਹਿਣਾ ਵਾ? ਉਹਨੇ ਤਾਂ ਕਦੋਂ ਉਹ ਗੱਲ ਕਰੂ, ਬਾਲ ਬੱਚਾ ਕੋਈ ਉਹਦੇ ਹੋਇਆ ਨਹੀਂ, ਮੈਨੂੰ ਕੀ ਪਤਾ ਹੋਣਾ ਵੀ ਆ ਕਿ ਨਹੀਂ ਹੋਣਾ। ਮੈਂ ਭੈਣ ਜੀ ਤੁਹਾਨੂੰ ਸਿੱਧੀ ਗੱਲ ਦੱਸ ਦਿੱਤੀ ਆ, ਮੈਂ ਆਪਣੇ ਪੁੱਤ ਦਾ ਵਿਆਹ ਕਰਨਾ ਵਾ। ਮੈਨੂੰ ਤਾਂ ਬਾਲ ਬੱਚੇ ਦੀ ਲੋੜ ਵਾ। ਆ ਪੈਲੀ ਬੰਨਾ ਮੈਂ ਫੂਕਣਾ ਵਾ, ਮੈਂ ਨਾਲ ਲੈ ਕੇ ਜਾਣਾ ਵਾ, ਇਹਨਾਂ ਵਾਸਤੇ ਹੀ ਆ। ਜੇ ਉਹਦਾ ਕੋਈ ਬਾਲ ਬੱਚਾ ਨਾ ਤਾਂ ਉਹਦਾ ਕੌਣ ਨਾਂ ਲਊਗਾ?
ਨਹੀਂ ਭੈਣ ਜੀ, ਏਦਾਂ ਨਾ ਕਰੋ, ਮਹਾਰਾਜ ਵੀਹ ਵੀਹ ਸਾਲ ਬਾਅਦ ਲੋਕਾਂ ਨੂੰ ਬੱਚੇ ਦਿੰਦਾ ਵਾ, ਇਹਨੂੰ ਵੀ ਰੱਬ ਦਊਗਾ। ਇਹੀ ਮਹਾਰਾਜ ਦੇ ਘਰ ਨਿਮਾਣੀ ਬਣ ਕੇ ਡਈ ਅਰਦਾਸਾਂ ਕਰਨ, ਮਹਾਰਾਜ ਇਹਨੂੰ ਵੀ ਦਊਗਾ।
ਭੈਣ ਜੀ, ਮੈਂ ਇਹਦੇ ਮੂੰਹ ਵੱਲ ਨਹੀਂ ਵੇਖਦੀ ਰਹਿਣਾ, ਮੈਂ ਆਪਣੇ ਪੁੱਤ ਦਾ ਵੀ ਸੋਚਣਾ ਵਾ, ਗਾੜੀ ਮੈਂ ਬਾਲ ਬੱਚੇ ਦਾ ਵੀ ਸੋਚਣਾ ਵਾ। ਤੇ ਬਾਕੀ ਰਹੀ ਗੱਲ, ਮੈਂ ਹੁਣ ਮੁੰਡਾ ਵਿਆਹੁਣਾ ਵਾ ਤੇ ਮੈਂ ਵਿਆਹੁਣਾ ਵਾ, ਤੇ ਬਾਕੀ ਤੁਸੀਂ ਏਦਾਂ ਕਰੋ ਵੀ ਰੋਟੀ ਪਾਣੀ ਖਾਓ, ਬਲਜੀਤ ਨੇ ਬਣਾਇਆ ਹੋਣਾ, ਖਾਓ ਰੋਟੀ ਪਾਣੀ ਬਾਹਰ ਜਾ ਕੇ।
ਭੈਣ ਜੀ, ਏਦਾਂ ਨਾ ਕਰੋ, ਬਾਰ੍ਹੀਂ ਸਾਲੀ ਤੇ ਮਹਾਰਾਜ ਰੂੜੀ ਦੀ ਸੁਣ ਲੈਂਦਾ, ਉਹਦੀ ਨਾ ਸੁਣੂਗਾ?
ਮੰਮੀ ਜੀ, ਮੈਨੂੰ ਜੱਫੀ ਪਾਓ ਘੁੱਟ ਕੇ।
ਹਾਂ ਪੁੱਤ। ਇਹ ਕਿਹੜੀ ਗੱਲ ਵਾ, ਐਡੀ ਖੁਸ਼ ਅੱਜ ਕਿਉਂ ਆ? ਬਹਿ, ਮੈਨੂੰ ਦੱਸ ਬਹਿ ਕੇ।
ਮੰਮੀ, ਖੁਸ਼ ਹੋਣ ਵਾਲੀ ਗੱਲ ਹੀ ਆ, ਬੜੀ ਵੱਡੀ ਖੁਸ਼ਖਬਰੀ ਤੁਹਾਡੇ ਵਾਸਤੇ।
ਹਾਂ ਦੱਸ। ਅੱਛਾ, ਕਿਹੜੀ ਖੁਸ਼ਖਬਰੀ ਹੈ, ਦੱਸੇਂਗੀ ਤਾਂ ਪਤਾ ਲੱਗੂ ਮੈਨੂੰ।
ਮੰਮਾ ਤੇ ਦਾਦੀ ਬਣਨ ਵਾਲੇ ਆ।
ਨਹੀਂ ਸ਼ੁਕਰ ਵਾ, ਸ਼ੁਕਰ ਆ ਪ੍ਰਮਾਤਮਾ ਦੇ ਘਰ ਨੂੰ, ਕਿਤੇ ਮੈਂ ਉਹ ਗੱਲ ਸੁਭਾਅ ਸੁਣ ਮੇਰਾ ਉਹ ਗੱਲ ਕੰਨ ਤਰਸ ਗਈ, ਬਹੁਤ ਬੀਬੀ ਮੇਰੀ ਧੀ ਆ, ਸ਼ੁਕਰ ਵਾ ਕਿਤੇ।
ਗੁਰਮੀਤ, ਤੈਨੂੰ ਵਧਾਈਆਂ ਹੋਣ।
ਕੰਮ ਕਰ, ਤੂੰ ਗੱਲਾਂ ਹੀ ਸੁਣਦੀ ਰਹਿੰਦੀ ਆਂ। ਹੱਦ ਹੋ ਗਈ ਇਹਦੇ ਵਾਲੀ ਵੀ। ਇਹਦੇ ਨਾ ਹੁਣ ਮੱਥੇ ਲੱਗੀ, ਆਰਾਮ ਨਾਲ ਰਿਹਾ ਕਰ ਅੰਦਰੇ ਹੀ, ਮੈਂ ਅੰਦਰੇ ਰੋਟੀ ਪਾਣੀ ਫੜਾ ਦਿਆ ਕਰੂੰਗੀ। ਜਿਹੜੀ ਚੀਜ਼ ਨੂੰ ਜੀ ਕਰਦਾ ਮੈਂ ਦੱਸ ਦਿਆ ਕਰ, ਮੈਂ ਅੰਦਰੇ ਹੀ ਬਣਾ ਕੇ ਤੇ ਲਿਆ ਦਿਆ ਕਰੂੰਗੀ। ਇਹਦੇ ਨਾ ਮੱਥੇ ਲੱਗੀ, ਐਵੇਂ ਨਾ ਉਹ ਗੱਲ ਉੱਤੇ ਚੜ੍ਹਦੀ ਰਵੇ ਟੱਪ ਟੱਪ ਕੇ, ਤੈਨੂੰ ਪਤਾ ਵੀ ਅੱਜ ਜਿੱਦਾਂ ਦੀ ਹੈਗੀ ਆ।
ਕੋਈ ਨੀ ਮੰਮਾ। ਨਹੀਂ ਨਹੀਂ, ਮੈਂ ਖਾਸ ਖਿਆਲ ਰੱਖੂੰਗੀ ਆਪਣਾ ਤੇ ਜ਼ਿਆਦਾਤਰ ਮੈਂ ਇਹ ਸੋਚੂੰਗੀ ਵੀ ਇਹਨਾਂ ਤੋਂ ਦੂਰ ਹੀ ਰਿਹਾ ਜਾਵੇ ਤੇ ਤੁਹਾਨੂੰ ਹੀ ਮੈਂ ਹਰ ਚੀਜ਼ ਵਾਸਤੇ ਬੋਲੂੰਗੀ।
ਆਹੋ। ਆਹ ਮੈਨੂੰ ਦੱਸ ਦਿਆ ਕਰ।
ਇਹਨਾਂ ਦੇ ਹੱਥੋਂ ਮੰਮਾ ਮੈਂ ਚੀਜ਼ ਵੀ ਕੋਈ ਨਹੀਂ ਖਾਣੀ।
ਆਹ ਨਹੀਂ ਖਾਣੀ, ਮੈਨੂੰ ਦੱਸੀ।
ਮੰਮੀ ਜੀ, ਹਜੇ ਮੈਂ ਮਨੀ ਨੂੰ ਨਹੀਂ ਦੱਸਿਆ।
ਚੱਲ ਕੋਈ ਗੱਲ ਨਹੀਂ, ਮਨੀ ਬਾਹਰੋਂ ਆਉਂਦਾ ਤੇ ਤੂੰ ਉਹਨੂੰ ਵੀ ਦੱਸ ਦੇ ਕਿ ਉਹਨੂੰ ਦੱਸਣ ਦਾ ਹੱਕ ਬਣਦਾ ਹੀ ਆ ਤੇਰਾ।
ਬੈਠੀਆਂ ਮਾਵਾਂ ਧੀਆਂ ਬੜੀਆਂ ਹੱਸ ਹੱਸ ਗੱਲਾਂ ਕਰਨੀਆਂ, ਕੀ ਗੱਲ ਆ?
ਆਹੋ ਬੈਠੇ ਪੁੱਤ।
ਕੀ ਮੈਨੂੰ ਦੱਸਣਾ, ਕਿਹੜੀ ਚੋਰੀ ਰੱਖਣੀ ਮੇਰੇ ਤੋਂ?
ਵੇ ਮਨੀ, ਵੇ ਤੂੰ ਡੈਡੀ ਬਣਨ ਵਾਲਾ ਤੇ ਮੈਂ ਦਾਦੀ ਬਣਨ ਵਾਲੀ ਆ, ਵੇ ਵਧਾਈ ਹੋਵੇ ਤੈਨੂੰ।
ਸੱਚੀ?
ਹਾਂਜੀ।
ਇੰਨੀ ਵੱਡੀ ਖੁਸ਼ਖਬਰੀ ਤੇ ਮੈਨੂੰ ਹੁਣ ਦੱਸਣ ਨਹੀਂ ਆ ਤੂੰ? ਉਹ ਵੀ ਚੋਰੀਆਂ ਰੱਖੀਆਂ ਮੇਰੇ ਤੋਂ।
ਮਣੀ, ਤੈਨੂੰ ਵਧਾਈਆਂ ਹੋਣ ਬਹੂ। ਨਾਲੇ ਕਿ ਵੀ ਤਾਲਾ ਤੇਰੇ ਵਾਸਤੇ ਚਾਹ ਬਣਾ ਕੇ ਲਿਆਂਦੀ ਆ। ਨਾਲੇ ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਰਾ ਕੰਮ ਮੈਂ ਆਪ ਹੀ ਕਰ ਲਿਆ ਕਰੂੰਗੀ, ਤੂੰ ਰੈਸਟ ਕਰਿਆ ਕਰੀ। ਨਾਲੇ ਮੈਂ ਵੀ ਤੇਰੀ ਮਾਂ ਹੀ ਆ।
ਦੀਦੀ, ਆਹ ਸੁਪਨੇ ਲੈਣੇ ਤੇ ਤੁਸੀਂ ਛੱਡ ਦਿਓ।
ਸਹੀ ਕਹਿਣ ਡਈ ਆ, ਆਪਣੀ ਔਕਾਤ ਨਾ ਭੁੱਲੋ। ਮੇਰੇ ਬੱਚੇ ਤੇ ਮੇਰੀ ਘਰ ਵਾਲੀ ਤੋਂ ਦੂਰ ਰਹਿਣਾ ਚਾਹੀਦਾ ਤੁਸੀਂ, ਆਈ ਸਮਝ? ਨੇੜੇ ਤੇੜੇ ਤੁਹਾਡਾ ਪਰਛਾਵਾਂ ਨਹੀਂ ਪੈਣਾ ਚਾਹੀਦਾ ਇੱਥੇ।
ਪੁੱਤ ਜਿੱਥੇ ਚੱਲਿਆ ਵਾ ਬਣ ਜੂਗੀ ਗੱਲ?
ਓਏ ਆਹੋ ਮੰਮੀ, ਬਣ ਜੂਗੀ ਗੱਲ, ਪੈਸੇ ਪੂਸੇ ਮੈਂ ਇਕੱਠੇ ਕਰ ਲਏ ਆ ਤੇ ਪੇਪਰ ਲੈ ਕੇ ਚੱਲਿਆ ਵਾਂ। ਹੁਣ ਮੈਂ ਪੇਪਰ ਲੈਣ ਹੀ ਆਇਆ ਹਾਂ ਤੇ ਮੈਂ ਮੈਂ ਫੜਾਵਾਂ, ਕੰਮ ਟਾਈਮ ਨਾਲ ਨਿਬੜਦਾ ਹੋਊਗਾ।
ਚੱਲ ਠੀਕ।
ਆਹੋ, ਹੈਂ, ਪੇਪਰ ਕਿੱਥੇ ਗਏ ਇਹਦੇ ਵਿੱਚੋਂ? ਉਹ ਬਲਜੀਤ,
ਹਾਂਜੀ, ਕੀ ਹੋਇਆ?
ਇਹਦੇ ਵਿੱਚ ਮੈਂ ਪੇਪਰ ਰੱਖੇ, ਕਿੱਥੇ ਗਏ?
ਇੱਥੇ ਹੀ ਪਏ ਸੀ।
ਇਹਦੇ ਵਿੱਚ ਹੈ ਨਹੀਂ ਗੇ।
ਪਰ ਮੈਂ ਤੇ ਇੱਥੇ ਹੀ ਵੇਖੇ ਸੀ।
ਮੈਨੂੰ ਪਤਾ ਤੂੰ ਹੱਥ ਕਟੱਤ ਮਾਰਦੀ ਰਹਿੰਦੀ ਆ, ਤੂੰ ਕਿਹੜੇ ਗਾਂਹ ਪਿਛਾਂਹ ਰੱਖਤੇ ਹੋਣੇ ਆ।
ਨਹੀਂ ਨਹੀਂ, ਸੱਚੀ ਮੈਂ ਨਹੀਂ ਰੱਖੇ, ਮੈਂ ਤੁਹਾਡੀ ਕਦੀ ਕੰਮ ਦੀ ਚੀਜ਼ਾਂ ਨੂੰ ਹੱਥ ਨਹੀਂ ਲਾਇਆ, ਇੱਥੇ ਹੀ ਪਏ ਸੀ।
ਵੇ ਅਨਪੜ੍ਹ ਹੈਗੀ ਆ, ਭਾਵੇਂ ਫੂਕ ਪਾ ਕੇ ਦਿੱਤੇ ਹੋਣੇ ਨੇ ਕਿਤੇ, ਇਹਨੂੰ ਬੜਾ ਪਤਾ ਲੱਗਣ ਡਿਆ ਵਾ।
ਨਹੀਂ ਨਹੀਂ ਮੰਮੀ, ਮੈਂ ਨਹੀਂ ਛੇੜੇ, ਸੱਚੀ ਗੱਲ ਵਾ, ਮੈਂ ਝੂਠ ਨਹੀਂ ਬੋਲਣ ਦੀ।
ਮੈਨੂੰ ਹਿਸਾਬ ਲਾ ਲਿਆ ਤੇਰਾ ਮੈਂ ਪੱਕਾ, ਇਹ ਤੇਰੀ ਆਦਤ ਵਾ ਨਾ ਹੱਥ ਕਟੱਤ ਮਾਰਨ ਦੀ। ਗਾੜੀ ਕੇ ਚੀਜ਼ ਨੂੰ ਹੱਥ ਲਾਉਣ ਤੋਂ ਪਹਿਲਾਂ ਨਾ ਸੌ ਵਾਰੀ ਸੋਚੇਗੀ। ਚੱਲ ਤੇਰਾ ਇਲਾਜ ਮੈਂ ਕਰਦਾ ਹੁਣ।
ਹਾਏ, ਕਿੱਥੇ ਕਰਨ ਲੱਗੇ ਆ?
ਇੱਧਰ ਆ, ਤੈਨੂੰ ਮੈਂ ਦੱਸਦਾ ਹੁਣ।
ਕਿੱਥੇ ਕਰਨ ਲੱਗੇ ਮੈਨੂੰ?
ਤੂੰ ਇੱਧਰ ਆ।
ਕੀ- ਹਾਏ, ਕੀ ਕਰਨ ਲੱਗੇ ਆ? ਮੈਂ ਛੱਡ,
ਦੱਸਦਾ ਵਾਂ ਤੈਨੂੰ।
ਹਾਏ, ਛੱਡੋ ਮੈਨੂੰ। ਹਾਏ ਰੱਬਾ।